ਮੰਤਰ ਵਾਹਿਗੁਰੂ ਜਿਹੜਾ ਸਭ ਤੇ ਛਾਇਆ ਹੋਇਆ ਹੈ, ਇਸ ਦਾ ਆਪਣੇ ਮੁਖ ਨਾਲ ਜਾਪ ਜਪਾਓ। ਤੁਹਾਡੇ ਅੱਗੇ ਨੌ ਨਿਧੀਆਂ ਖੜੀਆਂ ਰਹਿਣਗੀਆਂ ਤੇ ਦੂਜੇ ਪਾਸੇ ਅਠਾਰਾਂ ਸਿੱਧੀਆਂ ਖੜੀਆਂ ਦੇਖਿਓ। ਤੁਹਾਡੇ ਸਾਹਮਣੇ ਲక్ష్ਮੀ ਖੜੀ ਹੋ ਕੇ ਦੇਵੀ ਦੇਵਤੇ, ਗੰਧਰਵ, ਕਿੰਨਰ ਇਹ ਸਾਰੇ ਤੁਹਾਨੂੰ ਵੇਖ ਰਹੇ ਹਨ। ਜਿੰਨੇ ਵੀ ਦੇਵੀ ਦੇਵਤੇ ਹਨ, ਉਹ ਸਾਰੇ ਆਪ ਦੇ ਆਗਿਆਕਾਰੀ ਹਨ। ਤਿੰਨਾਂ ਲੋਕਾਂ ਵਿੱਚ ਜਿਹੜੇ ਮਹਾਨ ਮੁਖੀ ਹਨ, ਉਹ ਸਾਰੇ ਤੁਹਾਡੇ ਸਾਹਮਣੇ ਹੱਥ ਜੋੜ ਕੇ ਖੜੇ ਹਨ। ਇਹ ਜਿੰਨੇ ਵੀ ਦੇਵੀ ਦੇਵਤੇ ਆ, ਸਾਰੇ ਤੁਹਾਡੇ ਅਧੀਨ ਰਹਿਣਗੇ ਤੇ ਤੁਹਾਨੂੰ ਨਮਸਕਾਰ ਕਰ ਰਹੇ ਹਨ। ਤੁਸੀਂ ਇਹਨਾਂ ਵੱਲ ਵੇਖੋ। ਫਿਰ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਨਿਮਰ ਹੋ ਕੇ ਕਿਹਾ, ਮੈਂ ਇਹਨਾਂ ਪਾਸੋਂ ਕੋਈ ਕੰਮ ਨਹੀਂ ਲੈਣਾ, ਮੈਂ ਇਹਨਾਂ ਨੂੰ ਕੀ ਕਰਨਾ ਏ, ਇਹਨਾਂ ਦੀ ਮੈਨੂੰ ਕੋਈ ਲੋੜ ਨਹੀਂ ਹੈ ਪਾਤਸ਼ਾਹ ਜੀ, ਕਿਉਂਕਿ ਆਪ ਜੀ ਦੇ ਦਰਸ਼ਨ, ਆਪ ਜੀ ਦੇ ਚਰਨ ਕਮਲ ਮੇਰੇ ਹਿਰਦੇ ਵਿੱਚ ਵਸ ਰਹੇ ਹਨ। ਹੇ ਮੇਰੇ ਮਾਲਕ, ਤੁਸੀਂ ਸਾਰਿਆਂ ਦੀ ਮਨ ਦੀ ਜਾਣਦੇ ਹੋ, ਜਿਵੇਂ ਵਰਤ ਰਿਹਾ ਏ ਉਸ ਤਰ੍ਹਾਂ ਹੀ ਤੁਸੀਂ ਜਾਣਦੇ ਹੋ। ਇਸ ਲਈ ਮੇਰੇ ਹਿਰਦੇ ਦੀ ਇੱਛਾ ਤਾਂ ਇਹੀ ਵੇ ਕਿ ਤੁਸੀਂ ਸਦਾ ਹੀ ਮੇਰੇ ਚਿੱਤ ਵਿੱਚ ਵਸੋ। ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਸਮਝਾਇਆ ਕਿ ਤੁਹਾਡੇ ਕਹਿਣ ਤੋਂ ਬਗੈਰ ਹੀ ਸਭ ਕੁਝ ਤੁਹਾਡੇ ਕੋਲ ਆ ਜਾਵੇਗਾ। ਤੁਸੀਂ ਕਰਨ ਕਰਾਵਣ ਹਾਰ ਹੋ ਤੇ ਸਦਾ ਹੀ ਤੁਹਾਡੀ ਆਗਿਆ ਚੱਲਣੀ ਏ। ਚਾਹੋ ਤਾਂ ਨਾ ਕਹੋ, ਨਾ ਚਾਹੋ ਤਾਂ ਨਾ ਕਹੋ, ਇਹ ਸਭ ਆਪਣੇ ਨੇੜੇ ਹੀ ਜਾਣੋ। ਹੁਣ ਸਾਰੇ ਜਗਤ ਦਾ ਤੁਹਾਨੂੰ ਗੁਰੂ ਬਣਾਇਆ ਏ ਤੇ ਰਾਜਯੋਗ ਦਾ ਤੁਹਾਨੂੰ ਸਿੰਘਾਸਨ ਦਿੱਤਾ ਏ। ਤੁਸੀਂ ਸਾਰਿਆਂ ਨੂੰ ਸਤਨਾਮ ਦਾ ਸਿਮਰਨ ਕਰਨ ਦਾ ਉਪਦੇਸ਼ ਦੇਣਾ ਤੇ ਤੁਹਾਡਾ ਉਪਦੇਸ਼ ਸੁਣ ਕੇ ਸਾਰੇ ਸਿੱਖ ਸੇਵਕ ਵੱਡੇ ਵੱਡੇ ਭਗਤ ਬਣ ਜਾਣਗੇ। ਤੁਸੀਂ ਹਜ਼ਾਰਾਂ ਮਨੁੱਖਾਂ ਦੇ ਹਿਰਦੇ ਵਿੱਚ ਗਿਆਨ ਦੇ ਕੇ ਉਹਨਾਂ ਦਾ ਕਲਿਆਣ ਕਰਨਾ ਹੈ। ਮੈਂ ਤੁਹਾਡੇ ਪ੍ਰੇਮ ਭਗਤੀ ਦੇਖ ਕੇ ਤੇ ਉਸ ਦੇ ਵਸ ਵਿੱਚ ਹੋ ਕੇ ਸਾਰੀ ਰਿੱਧੀਆਂ ਸਿੱਧੀਆਂ ਭਗਤੀ ਤੁਹਾਨੂੰ ਦੇ ਦਿੱਤੀ ਏ। ਇਸ ਤਰ੍ਹਾਂ ਬਾਬਾ ਬੁੱਢਾ ਜੀ ਪਾਸੋਂ ਪੰਜ ਪੈਸੇ ਤੇ ਇੱਕ ਨਾਰੀਅਲ ਲੈ ਕੇ ਗਿਆਨ ਦੇ ਸਾਗਰ ਭਾਵ ਗੁਰੂ ਸਾਹਿਬ ਜੀ ਖੜੇ ਹੋ ਗਏ ਤੇ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦੁਆਲੇ ਪਰਕਰਮਾ ਕੀਤੀਆਂ ਏ। ਜਿਵੇਂ ਗੁਰੂ ਘਰ ਵਿੱਚ ਰੀਤ ਚੱਲਦੀ ਸੀ ਉਸੇ ਤਰ੍ਹਾਂ ਕੀਤਾ ਏ। ਪੰਜ ਪੈਸੇ ਅੱਗੇ ਧਰ ਦਿੱਤੇ ਤੇ ਝੋਲੀ ਵਿੱਚ ਨਾਰੀਅਲ ਰੱਖ ਕੇ ਖੜੇ ਹੋ ਗਏ ਆ। ਫਿਰ ਮੱਥਾ ਟੇਕ ਕੇ ਆਪਣਾ ਸਿੰਘਾਸਣ ਦੇ ਦਿੱਤਾ ਤੇ ਸਾਰਿਆਂ ਨੂੰ ਕਿਹਾ ਕਿ ਮੇਰੇ ਸਿੱਖ ਪੁੱਤਰ ਤੇ ਸੇਵਕ ਜੋ ਮੇਰੇ ਅੰਤ ਸਮੇਂ ਤੱਕ ਮੇਰੇ ਪਾਸ ਰਹਿਣਾ ਚਾਹੁੰਦੇ ਹਨ, ਉਹ ਸਾਰੇ ਉੱਠ ਕੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਮੱਥਾ ਟੇਕੋ, ਨਹੀਂ ਤਾਂ ਹੋਰ ਜਿਸ ਤਰ੍ਹਾਂ ਤੁਹਾਡੇ ਮਨ ਵਿੱਚ ਉਸੇ ਤਰ੍ਹਾਂ ਕਰੋ। ਇਹ ਸੁਣ ਕੇ ਸਭ